ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੇ ਸੀਮਨ ਵਾਲੀਆਂ ਦੋ ਗੱਬਣਾ ਬੈੜਾਂ ਸੇਲ ਆ, ਡਿਟੇਲ ਤੇ ਰੇਟ ਵੀਰ ਤੋਂ ਪੁੱਛਦੇ ਆ। ਆਓਗੇ ਕਦੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਜਸਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ 62805 81659 ਬਾਈ।
ਪਹਿਲੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖੀ ਨੇ ਗੱਬਣ, ਕਿਹੜਾ ਸੂਆ ਸੂ ਰਹੀ ਆ?
ਬਾਈ ਦੂਜਾ ਸੂਆ।
ਦੂਜਾ ਸੂਆ। ਤੇ ਕੈ ਇੱਕ ਦਿਨ ਇਹਦੇ ਸੂਣ ਚ ਬਾਕੀ ਪਏ ਆ?
ਬਾਈ ਬਸ ਹਫ਼ਤਾ ਹੀ ਕੱਢੂ ਬੱਚੀ।
ਹਫਤਾ ਕੱਢੂਗੀ।
ਹਾਂ।
ਤੇ ਕੈ ਦਿਨ ਨੈਟ ਜੇ ਕੱਢਦੀ ਆ ਸੂਣ ਦੇ?
ਬਾਈ ਬਸ ਹਫ਼ਤਾ ਹੀ ਕੱਢੂ ਬੱਚੀ।
ਹਫਤਾ ਸੂਣ ਚ ਬਾਕੀ। ਦੰਦੋਂ ਕਿਵੇਂ ਆ?
ਦੰਦੋਂ ਬਾਈ ਯਾਰ ਸਹੀ ਹੋਊ।
6 ਦੰਦ, ਦੂਜਾ ਸੂਆ।
ਦੂਜਾ ਸੂਆ।
ਤੇ ਪਹਿਲੇ ਸੂਏ ਮਾਲਕਾਂ ਨੇ ਦੁੱਧ ਕਿੰਨਾ ਕੁ ਦੱਸਿਆ ਆਪਾਂ ਨੂੰ ਇਹਦਾ?
ਬਾਈ ਪਿਛਲੇ ਸੂਏ ਦਾ ਚੋਇਆ ਵਾ ਇਹਦਾ 20-22 ਲੀਟਰ ਦੁੱਧ ਬੱਚੀ ਦਾ।
20-22 ਲੀਟਰ।
ਫਿਕਸ ਜੇ ਆਰਡਰ ਦੀ ਆ ਬੈਠ, ਕੋਈ ਉਹੀ ਗੱਲ ਨਹੀਂ ਹਨਾ।
ਠੀਕ ਹੈ।
ਠੰਡੀ ਸੀਲ ਫੁੱਲ ਆ ਬੱਚੀ, ਕੋਈ ਚੱਕਰ ਨਹੀਂ ਲੈ।
ਠੀਕ ਹੈ, ਜਿਵੇਂ ਮਰਜ਼ੀ ਹੱਥ ਪੱਲਾ,
ਜਮੀ ਨਹੀਂ। ਜਮਾ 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 ਬਾਈ ਯਾਰ, ਉਹਦਾ ਗੱਲ ਹੀ ਹੈ ਨਹੀਂ ਕੋਈ ਯਾਰ।
ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ।
ਹੱਥੀਂ ਚਵਾਈ ਵਾਲਾ ਥਣ ਲੱਗਿਆ ਵਾ, ਉਹਦਾ ਗੱਲ ਹੀ ਨਹੀਂ ਲੈ।
ਦੇਖ ਖੜੀਆਂ ਗਾਲਾਂ ਗਬਲ ਗਬਲ ਵੜਦੀਆਂ ਜਮਾ ਹਨਾ।
ਕੋਈ ਚੱਕਰ ਹੀ ਨਹੀਂ ਵੜਨ।
ਤੇ ਐਤਕੀ ਗੈਸ ਲਾ ਕੇ ਚੱਲੇ ਵੀ 24-25 ਕਿਲੋ ਵਾਲੀ ਬੈੜ ਹੈਗੀ ਆ?
ਹੈਗੀ ਆ ਬਾਈ।
ਸੀਮਨ ਵਗੈਰਾ ਪਤਾ ਕੁਛ ਕਿਹੜੇ ਲੱਗਿਆ?
ਹਾਂ ਬਾਈ, ਆਪ ਇਹ ਆਕਾਸ਼ਦੀਪ ਦੇ ਗਾਹਾਂ ਇਹ ਵੀ ਬਿੱਗ ਸ਼ਾਟ ਲੱਗਿਆ ਵਾ ਆਪਣਾ ਉਹਦਾ, ਆਪਣਾ ਵਰਲਡ ਵਾਈਡ ਦਾ।
ਠੀਕ ਆ, ਬੈਕ ਸ਼ਾਟ ਤੋਂ ਗੱਭਣਾ।
ਹਾਂ ਬਾਈ, ਗੱਭਣਾ।
ਠੀਕ ਹੈ, ਤੇ ਰੇਟ ਵਗੈਰਾ ਇਹਦਾ ਕੀ ਰਹੂਗਾ?
ਬਾਈ ਲੈਣ ਦੇਣ ਵਾਲੀ ਗੱਲ ਹੀ ਆ, 1.15 ਦੀ ਵੱਛੀ ਦੇਣੀ ਆ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰਦਾ।
ਤੋਰੀ ਬਾਹਰ ਨੂੰ। ਸੋ 1,15,000 ਰੁਪਏ ਦੀ ਬੱਚੀ ਵੀਰ ਕਹਿੰਦਾ ਦੇ ਦਾਂਗੇ, ਮਾਨਤਾਨ ਥੋੜਾ ਬਹੁਤਾ ਇਹਦੇ ਵਿੱਚੋਂ ਹੋ ਜਾਊਗਾ। ਸੋ ਬਰੋ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਦੂਜਾ ਸੂਆ ਸੂ ਰਹੀ ਆ, ਦਿਨ ਲਗਭਗ ਹਫ਼ਤਾ ਕੁ ਸੂਣ ਚ ਇਹਦਾ ਬਾਕੀ ਪਿਆ। ਸੋ ਕੱਦ ਕਾਠ ਵਗੈਰਾ ਸ਼ਾਈਨਿੰਗ ਸੂਨਿੰਗ ਦੇਖੋ, ਤੇ ਥਣਾ ਥੁਣਾ ਚੀਪਾ ਚੂਪਾ ਬਿਲਕੁਲ ਓਕੇ ਵੀਰੇ?
ਬਈ ਯਾਰ ਜਮਾ ਇੱਕ ਨੰਬਰ ਮਿਲੂ ਯਾਰ।
ਠੀਕ ਹੈ, 1.15 ਜੋ ਮੌਕੇ ਤੇ ਮਾਨਤਾਨ ਹੋ ਜਾਊਗਾ। ਦੁੱਧ ਦਾ ਆਪਾਂ ਗੈਸ ਲਾ ਸਕੀਏ, ਚੰਗੀ ਕੇਅਰ ਕਰ ਲਾਂਗੇ 25-26, ਐਵੇਂ ਆਪਾਂ ਕਹਿ ਨੂੰ 35 ਤੋਂ 40 ਦੀ ਤਾਂ ਉਹ ਵੀ ਗੱਲਾਂ ਦਾ ਫਾਇਦਾ ਕੋਈ ਨਹੀਂ।
ਹਾਂ।
ਜਿਵੇਂ ਕਹਿੰਦੇ ਗੋਲ ਤਾਂ ਰੁੜ ਜਾਂਦਾ, ਚੌਰਸ ਰੁੜਦਾ ਨਹੀਂ।
ਰੁੜਦਾ ਨਹੀਂ।
ਉਹ ਗੋਲ ਜੀ ਗੱਲ ਉਨੀ ਕੁ ਕਰੋ ਵੀ ਜਿੰਨੀ ਕੁ ਗੱਲ ਹੈਗੀ ਆ ਹਨਾ।
ਹਾਂ, ਹੈਗੀ ਆ ਬਈ ਯਾਰ।
ਠੀਕ ਆ, ਆਪਾਂ ਨੂੰ ਪਤਾ 24-25 ਕਿਲੋ ਦਾ ਮਰਨ ਵਾਲੀ ਬੈੜ ਹੈ ਨਹੀਂ ਗੀ।
ਹੈਗੀ ਆ ਕਿਸੇ ਨੇ ਬਾਈ।
ਤੇ ਆ ਜੀ ਬਾਈ ਜੀ ਅੱਗੇ 2 ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂ ਰਹੀ ਆ?
ਹਾਂ ਬਾਈ। ਇਹ ਵੀ ਬਾਈ ਦੂਜਾ ਸੂਆ ਹੀ ਆ।
ਦੂਜਾ ਸੂਆ। ਤੇ ਇੱਕ ਇੱਕ ਦਿਨ ਕੱਢਦੀ ਪਈ ਆ ਸੂਣ ਦੇ ਇਹ?
ਇਹ ਵੀ ਬਸ ਕੱਢਦੀ ਆ ਬਾਈ, ਇਹਦੇ ਯਾਰ 13 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਲਗਭਗ ਹਫ਼ਤਾ ਖੰਡ ਇਹ ਵੀ ਲੈ ਜਾਊਗੀ ਹਨਾ।
ਹਾਂ, ਲੇਵਾ ਬੱਚੀ ਨੇ ਇੰਨਾ ਕੱਢਣਾ, ਜਿੰਨਾ ਮੂਹਰੇ ਆ ਉਨਾ ਹੀ ਮਗਰ ਹੋਊਗਾ ਜਿੱਦੇ ਸੂਪੀ ਬੱਚੀ।
ਇਹ ਤਾਂ ਆਪਾਂ ਦੁੱਧ ਦਾ ਗੈਸ ਕੀ ਲਾ ਸਕੀਏ?
ਦੁੱਧ ਬਾਈ ਪਿਛਲੇ ਸੂਏ ਦਿੱਤਾ ਵਾ ਇਹਦਾ 26 ਲੀਟਰ ਬੱਚੀ ਦਾ, ਪਲੂਣ ਬੱਚੀ ਦਾ।
ਠੀਕ ਹੈ, ਬਾਕੀ ਕੱਦ ਕਾਠ ਪਤਲੀ ਚਮੜੀ ਦੇ ਵਿੱਚ ਆ ਗਈ ਹਨਾ।
ਪਤਲੀ ਚਮੜੀ ਵਿੱਚ ਆ।
ਕਹਿੰਦਾ ਭਾਵੇਂ 30 ਨੂੰ
ਬਾਕੀ ਦੁੱਧ ਵਾਲੀ ਵਹਿੜ ਆ ਯਾਰ, ਜਿਹੜੀ ਗੱਲ ਮੇਨ ਆ।
30 ਨੂੰ ਟੱਚ ਕਰ ਸਕਦੀ ਆ।
30 ਨੂੰ ਟੱਚ ਕਰੂ ਬਾਈ ਐਤਕੀ ਯਾਰ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹ ਯਾਰ ਬੱਚੀ ਬਾਈ ਯਾਰ 95,000 ਦੀ ਦੇ ਦਾਂਗੇ।
95,000 ਦੀ, ਮਾਨਤਾਨ ਮਾੜਾ ਮੋਟਾ।
ਕਰ ਦਾਂਗੇ ਬਾਈ।
ਠੀਕ ਹੈ, ਸੀਮਨ ਵਗੈਰਾ ਪਤਾ ਕੁਛ ਕਿ ਨਹੀਂ ਪਤਾ?
ਸੀਵਨ ਦੀ ਟ੍ਰੇਲ ਬਾਈ ਦੇ ਦਾਂਗੇ ਯਾਰ, ਜਿਹੜਾ ਵੀਰ ਫੋਨ ਲਾਊਗਾ।
ਠੀਕ ਹੈ, ਮਤਲਬ ਪੁੱਛੀ ਨਹੀਂ, ਆਪਾਂ ਕਨਫਰਮ ਕਰ ਦਾਂਗੇ।
ਹੈਂ?
ਮਤਲਬ ਪਤਾ ਨਹੀਂ ਕਰੀਏ, ਆਪਾਂ ਕਨਫਰਮ ਕਰ ਦਾਂਗੇ ਹਨਾ।
ਹਾਂ।
ਧੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਵਾਲੀ ਬੈੜ 95,000 ਰੁਪਏ ਕੀਮਤ, ਤੇ ਸੂਣ ਦੇ ਵਿੱਚ ਇਹਦੇ ਵੀ 5-7 ਦਿਨ ਬਾਕੀ ਆ। ਚੰਗੀ ਕੇਅਰ ਰੱਖਾਂਗੇ, 6 ਕਿਲੋ ਨਹੀਂ, 25-26 ਤੋਂ ਮਰਨ ਵਾਲੀ ਹੈ ਨਹੀਂਗੀ। ਹਵਾਨੇ ਤੇ ਨਾੜਾ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ। ਰਾਜੀ ਸਮੀ ਪਲੀ ਵੀ, ਲਿੱਸੀ ਨਾਮੀ ਨਹੀਂ ਹੈਗੀ ਤੇ ਕੀਮਤ ਸਿਰਫ 95,000। ਇਹਦੇ ਵਿੱਚੋਂ ਥੋੜਾ ਬਹੁਤਾ ਵੀਰ ਮਾਨਦਾਨ ਕਰ ਦੂਗਾ। ਪਿੰਡ ਭਦੌੜ, ਕੋਠੇ ਭਾਣਸੇ ਵਾਲੇ, ਭੁੱਲਰ ਡੈਰੀ ਫਾਰਮ, ਇੱਥੋਂ ਵੀਡੀਓ ਕਵਰ ਕੀਤੀ ਆ। 62805 81659 ਵੀਰ ਦਾ ਨੰਬਰ ਆ ਮੁੰਡੇ ਦਾ ਤੇ ਕਿਸੇ ਵੀ ਵੀਰ ਦੇ ਦੋਨਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
81659 ਬਈ। ਬਾਕੀ ਬਈ ਮੇਨ ਗੱਲ ਇੱਕ ਆਪਾਂ ਐ ਕਹਿੰਦੇ, ਆਪਣੇ ਘਰ ਤੱਕ ਦੀ ਗਾਰੰਟੀ ਆ ਬੈੜਾਂ ਦੀ, ਆਪਣੇ ਗੇਟੋਂ ਬਾਹਰ ਹੋ ਗਈਆਂ ਆਪਣੀ ਕੋਈ ਇਹਦੀ ਗਾਰੰਟੀ ਨਹੀਂ ਹੈਗੀ। ਆਪਣੇ ਘਰੇ ਬੰਦਾ ਚਾਹੇ ਤਸੱਲੀ ਕਰਕੇ ਲੈ ਕੇ ਜਾਵੇ ਬੈੜਾ।
ਜੋ ਗੱਲ ਜਮਾ ਜੈਨੂਅਨ ਹਨਾ?
ਜੈਨੂਅਨ ਗੱਲ ਬਾਈ, ਜਿਹੜੀ ਮੁੜ ਕੇ ਵਾਲਾ ਮਹੀਨੇ ਬਾਅਦ ਇੱਥੇ ਤੁਰਿਆ ਫਿਰੇ ਗਾਂ ਲੈ ਕੇ, ਆਪਾਂ ਨਹੀਂ ਉਹ ਬਈ ਮੜਵਾਉਣੀ ਗਾਂ ਤੋਂ।
ਠੀਕ ਹੈ, ਜਾਇਜ਼ ਗੱਲ ਆ।
ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ।